4 ਸਾਲ ਪਹਿਲਾਂ ਕੋਈ ਟੰਪਰ ਦਾ ਗੁਜ਼ਾਰਾ ਆਰਾਮ ਦੇ ਨਾਲ ਹੁੰਦਾ ਸੀ ਆਰਾਮ ਨਾਲ ਆਪਣੀ ਰੋਟੀ ਖਾਂਦਾ ਸੀ ਬੱਚਿਆਂ ਨੂੰ ਪੜਾਉਂਦਾ ਸੀ ਅੱਜ ਉਹਨਾਂ ਟੰਪਰ ਦਾ ਗੁਜ਼ਾਰਾ ਮੁਸ਼ਕਲ ਹੋ ਗਿਆ ਕਰਨਾ ਕਦੇ ਤੁਸੀਂ ਇਹ ਦੀ ਸੋਚੀ ਗਈ ਕਿ ਸਾਡਾ ਮਹਿੰਗਾਈ ਨੇ ਆਪਾਂ ਕਹਿਤਾ ਜਮੀਨ ਇਹ ਸਾਡਾ ਮੰਗਾਈ ਨੇ ਲੱਖ ਤੋੜ ਕੇ ਰੱਖੇ ਰਸਤਾ ਕੋਈ ਨਹੀਂ ਆਇਆ ਤੁਸੀਂ ਸਾਨੂੰ ਮੈਂ ਪੁੱਛਣਾ ਚਾਹੁੰਦਾ ਗੱਲਾਂ ਤਾਂ ਬਹੁਤ ਨੇ ਕਰਨ ਵਾਲੀਆਂ ਅਸੀਂ ਨੌਜਵਾਨਾਂ ਨੂੰ ਬੇਰਜ਼ਾਰੀ ਭੱਤਾ ਦੇਵਾਂਗੇ ਤੁਸੀਂ ਸਾਰੇ ਬੈਠੇ ਹੋ ਕਿ ਵਿੱਤਾਂ ਦੇ ਸਿਰ ਨੂੰ ਕੁਝ ਨਾ ਬੀਬੀ ਨੂੰ ਕੋਈ ਆਪ ਤੇ ਦਿੱਤਾ ਨਾ ਮੁੰਡਾ ਆਪਾ ਮੈਂਸ਼ਨ ਰੱਖਤਾ ਨਾ ਨੌਜੋਨ ਬੋਲੇ ਸੋਨਿਹਾਲ ਨਵੀਂ ਪਤੀਸੀਆਂ ਲੋਕਾਂ ਨੇ ਫਤਵਾ ਦੇ ਦਿੱਤਾ ਕਿ ਲੱਗਦਾ ਕਿ ਸਿਆਸੀ ਪਾਰਟੀਆਂ ਦੇ ਉੱਪਰੋਂ ਵੀ ਲੋਕ ਇਹਨਾਂ ਨੂੰ ਵੋਟਾਂ ਪਾਉਣਗੇ ਦੇਖੋ ਕੋਲੋਂ ਸਾਰੇ ਮੀਰੀ ਤੇ ਪੀਰੀ ਦੀ ਗੱਲ ਕੀਤੀ ਹੈ ਗਿਆ ਚਾਹ ਗਰਚੰਦ ਸਿੰਘ ਟੋੜਾ ਸ਼ੋਮਨੀ ਗੁਰਦਾ ਪ੍ਰਧਾਨ ਵੀ ਸੀ ਨਾਰਾਜ ਅਸਰ ਦੇ ਵਿੱਚ ਮੈਂ ਸਮਝਦਾ ਜਿੰਨਾ ਧਾਰਮਿਕ ਬੰਦਾ ਵਧੀਆ ਲੋਕਾਂ ਦੀ ਸੇਵਾ ਕਰ ਸਕਦਾ ਇਹ ਤੋਂ ਬਰਤੀ ਗੱਲ ਕਿਉਂ ਹੋ ਰਹੀ ਸੋ ਮੈਨੂੰ ਪੂਰ ਅਫਸਰ ਕਿ ਸਰਦਾ ਮਜੀਦ ਸਿੰਘ ਇੱਕ ਬਹੁਤ ਹੀ ਚੰਗਾ ਇਨਸਾਨ ਹੈ ਜਿਹੜੇ ਤਿੱਕੇ ਦਾ ਹੰਕਾਰਾ ਮਿਲ ਰਿਹਾ ਮੈਂ ਤਾਂ ਕਹੂੰਗਾ ਸਾਰੇ ਕਾਲੀ ਦਲ ਨੂੰ ਜਿਹੜਾ ਹੰਕਾਰਾ ਮਿਲ ਰਿਹਾ ਕਿ ਸਾਲੀ ਦਲ ਬੜੀ ਬਹੁਤ ਮਾਤੇ ਨਾਲ ਪੰਜਾਬ ਸਾਨੇ ਵਾਲ ਦੇ ਵਿੱਚੋਂ ਵੀ ਪੰਜਾਬ ਦੇ ਵਿੱਚੋਂ ਬਧੀਆ ਦਿੱਕਾਂਜਾ ਜੀ ਜਿਵੇਂ ਇੱਕ ਮੰਚ ਤੇ ਇਕੱਠੇ ਹੋ ਰਹੇ ਆ ਸਾਰੇ ਲੀਡਰ ਤੁਸੀਂ ਵੀ ਦੋਨੇ ਇੱਥੇ ਗੱਲ ਸਾਰੇ ਇਕੱਠੇ ਹੋਵਾਂਗੇ ਸਾਰੇ ਇਕੱਠੇ ਹੋਵਾਂਗੇ ਸਾਰੇ ਦੇ ਮਨਾਂ ਚੱਕ ਜਿਵੇਂ 15 ਵਾਰਡ ਨੇ ਜੀ ਜਿਵੇਂ ਦੇਖਦੇ ਪੰਜ ਵਾਰਡ ਤੁਹਾਡੇ ਉਪਰ ਆ ਵਾਡੇ ਵਿੱਚੋਂ ਮジョਰਿਟੀ ਕਾਲੀ ਦਲ ਦੀ ਆਉ ਹਾਂਜੀ ਜੇ ਦੇਵ ਅੱਜ ਪੁਜੀਤ ਸਿੰਘ ਜੀ ਦੇ ਵੋਟਾਂ ਮੰਗ ਰਹੇ ਆ ਇਸ ਸਾਕੇ ਦੇ ਸਰਸਾਨੇਵਾਲ ਦੇ ਵਿੱਚ ਹੋ ਰਹੀ ਚੋਣ ਦੇ ਵਿੱਚ ਜਿੰਨੇ ਉਮੀਦਵਾਰ ਖੜੇ ਨੇ ਉਹਨਾਂ ਵਿੱਚੋਂ ਸ਼ੁਰੂਆਤ ਅਸੀਂ ਇੱਥੋਂ ਕੀਤੀ ਸੀ ਕੈਂਡੀਟ ਜਿਹੜਾ ਬੈਠੇ ਨੇ ਇੱਕ ਬੀਬੀ ਜੀ ਤੋਂ ਤਾਂ ਸ਼ੁਰੂ ਕਰੀਏ ਸਾਡਾ ਪੁਰਾਣਾ ਪਰਖਿਆ ਹੋਇਆ ਲੋਕਾਂ ਨੇ ਜਨਤਾ ਨੇ ਪਰਖਿਆ ਆਪਣਾ ਮੈਨਾ ਚੁੜ ਕੇ ਭੇਜਿਆ ਸੀ ਉਹ ਦੁਆਰਾ ਉਹ ਪਰਖੇ ਦੀ ਲੋੜ ਨਹੀਂ ਉਹ ਕਹਿੰਦੇ ਅਸੀਂ ਨਾਲ ਕਿਉਂਕਿ ਬੜੀ ਤਸੱਲੀ ਹੋਈ ਹੈ ਜਦੋਂ ਇਹ ਸੇਵਾ ਕੀਤੀ ਕਿਸੇ ਕੋਲੋਂ ਕੋਈ ਔਕਰ ਨਹੀਂ ਆਉਂਦੇ ਸੀ ਕਿਸੇ ਨਾ ਵਿਕਾਸ ਬਕੋ ਨਾ ਕੋਈ ਜਿਹੜੇ ਨਿਵੀ ਰੋਜ਼ ਮਰਦੀ ਜ਼ਿੰਦਗੀ ਦੇ ਕੰਮ ਨੇ ਪੈਂਦੇ ਨੇ ਕਮੇਟੀ ਦੇ ਤੱਕ ਜਾਂ ਵੈਸੇ ਵੀ ਸੋਸ਼ਲ ਲਾਈਫ ਇਹ ਤਾਂ ਵੈਸੇ ਧਾਰਮਿਕ ਨੇ ਧਰਮ ਦੀ ਧਰਮ ਜਿੱਥੇ ਬੰਦੇ ਦੀ ਆਉਂਦੀ ਕਰਦੀ ਸੇਵਾ ਜਿਹੜੀ ਨਿਵਾ ਰਹੇ ਨੇ ਉਹ ਬੰਦਾ ਤਾਂ ਹਮੇਸ਼ਾ ਰੱਬ ਦੇ ਪੌਤੇ ਪੈਜ ਰਹਿ ਕੇ ਲੋਕਾਂ ਦੀ ਸੇਵਾ ਕਰਦਾ ਜਨਤਾ ਨੂੰ ਰੱਬ ਸਮਝੇ ਕਰਦਾ ਸਰ ਦੇ ਸਾਨੂੰ ਪੂਰਨਾਸ ਹੈ ਅਸੀਂ ਸਾਨੂੰ ਨਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਵਾਰਡਾਂ ਨੂੰ ਖਾਸ ਤੌਰ ਤੇ ਵੀ ਇਦੋਂ ਬਤੇ ਸਾਨੂੰ ਨੁਮਾਇੰਦਾ ਮਿਲਣੇ ਸਾਰੀਆਂ ਸੀਟਾਂ ਤੇ ਸਾਡੇ ਸਾਰੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਹੋ ਘਾਰਾ ਬਹੁਤ ਵਧੀਆ ਹੈ ਉਹਨਾਂ ਨੇ ਜੀ ਸੁਵਾਰਾ ਜੀ ਬੋਇਆ ਜਟੋਟਾ ਸਾਹਿਬ ਨੇ ਕੰਪਲੀਟ ਕੀਤੀ ਅਜ ਦੋਦੇ ਦੀ ਹਾਜੀ ਸਭ ਹੈ ਕਿ ਤੁਹਾਨੂੰ ਪਤਾ ਹੈ ਅਜ ਤੁਸਿਕਰ ਮਦ 2012 ਦਾ ਬਸਤਰਾ ਦੇ ਹੌਸਲਾ ਮੈਂਬਰ ਹੈ ਹਾਂ ਉਹਨਾਂ ਸਾਰੇ ਬਾੜ ਵਿੱਚ ਪੂਰਾ ਸੀਗਰੇਟ ਮਰਟਿਸਪਲਾਈ ਹੁਣ ਇੰਟਰਲੌਕ ਟੈਲਾਂ ਜਿਹਨੇ ਟਰਾਂਸਫਰ ਉਸ ਟਾਈਮ ਲਗੇ ਨੇ ਕਿਉਂਕਿ ਹਾਲਾਤ ਦੇ ਨਾਲ ਵੀ ਟਰਾਂਸਪਾਰਾ ਕਿੰਨੀ ਨਹੀਂ ਵੀ ਹੈ

ਉਸ ਭਾਵਨਾ ਨੂੰ ਲੈ ਕੇ ਚੱਲਦੇ ਨੇ ਇਹਨਾਂ ਦੀ ਜਿਹੜੀ ਸਵਾਵਾ ਨੇ ਭਾਵੇਂ ਉਹ ਧਾਰਮਿਕ ਨੇ ਗੁਰਦੁਆਰਾ ਸਾਹਿਬ ਦੀਆਂ ਭਾਵੇਂ ਇਸ ਇਲਾਕੇ ਦੇ ਵਿੱਚ ਕੌਸਲਰ ਨੇ ਡਿਵੈਲਪਮੈਂਟ ਦੀਆਂ ਨੇ ਉਹਨਾਂ ਸਵਾਵਾ ਨੂੰ ਮੁੱਖ ਰੱਖਦੇ ਹੋਏ ਅੱਜ ਦਾ ਜਿਹੜਾ ਹਾਊਸ ਦੇ ਵਿੱਚ ਲੋਕ ਜੁੜੇ ਨੇ VOTER ਦੇ ਤੌਰ ਤੇ ਆਏ ਨੇ ਸਾਰੇ ਉਹ ਬੜੇ ਬਹੁਤ ਬਰ ਵਿਅਕਤੀ ਆਏ ਨੇ ਬੀਬੀਆਂ ਭਾਈ ਆਏ ਨੇ ਉਸ ਤੋਂ ਸਪਸ਼ਟ ਸਾਫ਼ ਝਲਕ ਪੈਂਦੀ ਆ ਕਿ ਇਹ ਆਉਣ ਵਾਲੇ ਹਾਊਸ ਦੇ ਮੈਂਬਰ ਹੋਣਗੇ ਅਕਾਲੀ ਦਲ ਵੀ ਦੁਬਾਰਾ ਕੜਾ ਹੋਣ ਜਾ ਰਿਹਾ ਹੈ ਅਕਾਲੀ ਦਲ ਬਿਲਕੁਲ ਹੋਊਗਾ ਜੀ ਕਿਉਂਕਿ ਖੇਤਰੀ ਪਾਰਟੀ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਹੁਣੇ ਅਤੀ ਜ਼ਰੂਰੀ ਹੈ ਕਿਸੇ ਸਟੇਟ ਦੇ ਵਿੱਚ ਵੀ ਖੇਤਰੀ ਪਾਰਟੀ ਹੋਣੀ ਅਤੀ ਜ਼ਰੂਰੀ ਹੈ ਪੰਜਾਬ ਪੰਜਾਬੀ ਪੰਜਾਬੀਏ ਤੁਹਾਨੂੰ ਬਚਾਉਣ ਦੇ ਲਈ ਸ਼ਰੂਲੀ ਅਕਾਲੀ ਦਲ ਸਮਰੱਥ ਲੋਕਾਂ ਦਾ ਵਿਸ਼ਵਾਸ ਇੱਕ ਵਾਰ ਫੇਰ ਆਊਗਾ ਬਿਲਕੁਲ ਆਊਗਾ ਆਊਗਾ ਕਿਉਂਕਿ ਅਕਾਲੀ ਦਲ ਹੀ ਹਮੇਸ਼ਾ ਜਿੱਥੇ ਰਾਜਨੀਤਿਕ ਖੇਤਰ ਦੇ ਵਿੱਚ ਹਰ ਗੱਲ ਦੀ ਸਮਰੱਥਾ ਉੱਤੇ ਜਿਹੜੀ ਡਿਵੈਲਪਮੈਂਟ ਜਿਹੜੀ ਉਹ ਵੀ ਤੁਹਾਨੂੰ ਪਤਾ ਹੀ ਹੈ ਵੀ ਪਿਛਲੇ ਸਰਕਾਰਾਂ ਦੇ ਵੇਲੇ ਅਕਾਲੀ ਦਲ ਦੇ ਵੇਲੇ ਹੀ ਡਿਵੈਲਪਮੈਂਟ ਹੋਈ ਹੈ